ਲੈ ਸੱਜਣੋ, ਪਿੰਡ ਬੱਸੀਆਂ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣੇ ਤੋਂ ਨਾ ਬਾਈ ਕੋਲੋਂ ਇਹ ਮੰਨ ਲਓ ਵੀ 5 ਤੋਂ 6 ਨਗ ਦਿਖਾਉਣ ਲੱਗੇ ਆ। ਇੱਕ ਕੱਟੀ ਰਹੂਗੀ ਖਾਲੀ ਤੇ ਬਾਕੀ ਸਾਰੀਆਂ ਗੱਬਣ ਚੈੱਕ ਪਾਸ ਰਹਿਣਗੀਆਂ। ਦੋ ਨੀਲੀ ਰਾਵੀ ਦੇ ਤੋਹਫੇ ਤੇ ਇੱਕ ਇਹਨਾਂ ਦੀ ਮਾਦਰ ਦਿਖਾ ਦਾਂਗੇ ਇੱਧਰਲੇ ਬੰਨੇ। ਇਹ ਮੰਨ ਲਓ ਬਾਈ ਕਹਿੰਦਾ ਜਗ੍ਹਾ ਦੇ ਵਾਸ ਕਰਕੇ ਪਸ਼ੂ ਸੇਲ ਕਰਨੇ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੇ ਸੀਮਨ ਦੀਆਂ ਨੇ ਤੇ ਅੱਗੇ ਬਾਈ ਕਹਿੰਦਾ ਗੱਬਣ ਵੀ ਟੌਪ ਦੇ ਸੀਮਨ ਤੋਂ ਨੇ ਤੇ ਇਹਨਾਂ ਮਾਵਾਂ ਦਾ ਦੁੱਧ ਇਹਨਾਂ ਦਾ ਬਾਈ ਕਹਿੰਦਾ 17 17, 18 18 ਕਿਲੋ ਆ। ਪਸ਼ੂ ਤੁਹਾਨੂੰ ਬਾਈ ਕੋਲ ਤੁਹਾਨੂੰ ਇੱਕ ਵਾਰੀ ਦਿਖਾ ਦੂੰਗਾ, ਕਾਫੀ ਗਿਣਤੀ 'ਚ ਰੱਖਿਆ ਹੋਇਆ। ਇੱਧਰਲੇ ਬੰਨੇ ਵੀ ਬਾਈ ਵਰਗੇ ਮੱਝਾਂ ਰੱਖਦੇ ਆ ਤੇ ਇੱਧਰ ਵੀ ਮੱਝਾਂ ਆ ਗਈਆਂ ਤੇ ਮੰਨ ਲਓ ਇੱਧਰ ਵੀ ਮੱਝਾਂ ਆ ਗਈਆਂ। ਇਹ ਮੰਨ ਲਓ ਮੱਝਾਂ ਹੀ ਮੱਝਾਂ ਦੇਖਣੀਆਂ ਜਿਹੜੇ ਬੰਨੇ ਮਾਰੋਗੇ ਟਰਾਈ। ਤੇ ਪਸ਼ੂ ਧਨ ਸਾਰਾ ਟੌਪ ਦਾ। ਤੇ ਜਿਹੜੇ ਆਹ ਪਸ਼ੂ ਆ ਗਏ ਇੱਧਰਲੇ, ਬਾਈ ਕਹਿੰਦਾ ਆਪਾਂ ਕਰਨੇ ਆ ਸੇਲ ਆ ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਪਿੰਡ ਬੱਸੀਆਂ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਰਹੂਗਾ ਲੁਧਿਆਣਾ। ਤੇ ਹੋਰ ਕੀ ਹਾਲ ਆ ਬਾਈ?
ਠੀਕ ਆ ਬਾਈ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ?
ਬਹੁਤ ਵਧੀਆ ਜੀ।
ਠੀਕ ਆ ਗੱਲ। ਤੇ ਮੇਨ ਗੱਲ ਆਪਾਂ ਜੇ ਗੱਲ ਕਰ ਲਈ, ਆਪਣਾ ਦੁੱਧ ਦਾ ਕੰਮ ਹੀ ਆ ਨਾ?
ਦੁੱਧ ਤੇ ਕੰਮ ਕਰਦੇ ਹਾਂ ਜੀ।
ਹਾਂ, ਉਹੀ ਗੱਲ ਆ ਵੀ ਜਗ੍ਹਾ ਤੰਗ ਆ ਤੇ ਪਸ਼ੂ ਮੈਂ ਕਹੂੰਗਾ ਜ਼ਿਆਦੇ ਨੇ ਨਾ।
ਹਾਂਜੀ, ਜ਼ਿਆਦਾ ਹੀ ਹੋ ਗਏ। ਹਾਂਜੀ,
ਸ਼ੌਂਕ ਦਾ ਕਹਿੰਦੇ ਵੀ ਉਹੀ ਗੱਲ ਆ, ਕੋਈ ਮੁੱਲ ਨਹੀਂ ਹੁੰਦਾ ਨਾ।
ਮੁੱਲ ਨਹੀਂ ਹੁੰਦਾ।
ਇਹ ਮਜਬੂਰੀ ਕੀ ਪੈ ਗਈ ਫਿਰ?
ਮਜਬੂਰੀ ਜਗ੍ਹਾ ਦੀ, ਹੋਰ ਕੋਈ ਮਜਬੂਰੀ ਵੀ ਨਹੀਂ।
ਓਕੇ, ਠੀਕ ਹੈ। ਕੋਈ ਲੇਬਰ ਦੀ ਕਹਿੰਦੇ?
ਲੇਬਰ ਦੀ ਵੀ ਕਮੀ ਪਈ ਜਾਂਦੀ ਹੈ ਨਾਲ ਦੀ ਨਾਲ, ਉਹ ਤਾਂ ਤੁਹਾਨੂੰ ਪਤਾ ਹੀ, ਉਹ ਤਾਂ ਮਿਲ ਚੱਲਦੀ ਆਉਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਗੱਲ ਆ।
ਹਾਂਜੀ, 98142 67781।
ਨੰਬਰ ਬੋਲ ਦੇ ਜਰਾ। ਹਾਂਜੀ, ਨਾਮ ਕੀ ਹੈ ਜੀ ਆਪਣਾ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ।
ਹਾਂਜੀ,
ਇਹ ਹਰਪ੍ਰੀਤ ਬਾਈ, ਕਿੰਨਾ ਟਾਈਮ ਹੋ ਗਿਆ ਪਸ਼ੂ ਧਨ ਦਾ ਕੰਮ ਕਰਦੇ ਨੂੰ?
ਪਸ਼ੂ ਧਨ ਦਾ ਕੰਮ ਕਰਦੇ ਨੂੰ ਵੀਰੇ ਥੋੜੇ ਪਸ਼ੂ ਪਹਿਲਾਂ ਤਾਂ 5-7 ਸੀ, ਉਹਦਾ ਕਈ ਸਾਲ ਹੀ ਹੋ ਗਏ, 15-20 ਸਾਲ ਚੱਲਦੇ ਨੂੰ। ਹੁਣ ਜਾਣੀ ਕਿ ਸਾਲ ਕੁ ਹੋ ਗਿਆ ਪਸ਼ੂ ਵਧਾਇਆਂ ਨੂੰ ਇਹਨਾਂ ਨੂੰ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ
ਇਹਨਾਂ 'ਚ ਤਕਰੀਬਨ ਇੱਕ ਕੱਟੀ ਛੱਡ ਕੇ ਖੀਰੀ ਚੈੱਕ ਪਾਸ ਹੀ ਆ ਸਾਰਾ ਮਾਲ।
ਹਾਂਜੀ, ਸਾਰਾ ਚੈੱਕ ਪਾਸ ਹੈ ਜੀ।
ਠੀਕ ਹੈ ਗੱਲ। ਤੇ ਸ਼ੁਰੂਆਤ ਆ ਮੱਝ ਤੋਂ ਕਰਾਂਗੇ।
ਹਾਂਜੀ, ਇਹ ਮੱਝ ਤੋਂ ਕਰਦੇ।
ਲੈ ਹੋ ਜਾ ਸਾਈਡ ਨੂੰ ਲੱਭੀ, ਮਾਰ ਦੇ ਮੱਝ ਤੇ ਕੈਮਰਾ ਇੱਕ ਵਾਰੀ, ਬਾਡੀ ਦੀ ਬਣਤਰ ਤੇ ਕੁਆਲਿਟੀ ਮੱਝ ਦੀ ਚੈੱਕ ਕਰਾ ਦੇ। ਆ ਜਾ ਚੋਬਰਾ, ਤੋਰ ਦੇ ਖੋਲ ਕੇ। ਤੇ ਬਾਕੀ ਸੱਜਣੋ ਤੁਰਦੀ ਜੱਜਮੈਂਟ ਕਰਾ ਦੂੰਗਾ, ਅੱਖਾਂ 'ਚ ਵੀ ਜਵਾਬ ਆ ਗਏ ਇਹਦੇ, ਨੀਲੀ ਟੱਚ ਆ ਗਈ ਮੈਂ। ਤੇ ਸੂਆ ਹਰਪ੍ਰੀਤ ਬਾਈ ਕਿਹੜਾ ਰਹੂਗਾ ਇਹਦਾ?
ਸੂਆ ਦਾ ਚੌਥਾ ਵੀਰੇ।
ਚੌਥਾ ਸੂਆ। ਬਾਡੀ ਦੀ ਬਣਤਰ ਤਾਂ ਬਾਹਲੀ ਅਸਲ ਆ ਨਾ।
ਹਾਂ,
ਕਿੰਨੇ ਟਾਈਮ ਦੀ ਗੱਭਣ ਹੁਣ ਇਹ?
ਇਹਨੂੰ ਆਹ 15 ਤਰੀਕ ਤੋਂ 2 ਮਹੀਨੇ ਰਹਿ ਜਾਣੇ।
ਹਾਂਜੀ, ਆ ਇੱਥੇ ਰੋਕ ਲਾ, ਰੋਕ ਲਾ, ਰੋਕ ਲਾ। 15 ਤਰੀਕ ਨੂੰ 2 ਮਹੀਨੇ ਪੈਂਡਿੰਗ ਰਹਿ ਜਾਣਗੇ। ਅੱਜ ਮੇਰਾ ਖਿਆਲ ਆ ਤਰੀਕ ਬਾਈ ਹੈਗੀ ਆ 9 ਹਨਾ?
9। ਹਾਂ, ਇਹ
ਆ 6 ਦਿਨ ਨੂੰ ਬਾਈ ਕਹਿੰਦਾ ਪੂਰੇ 2 ਮਹੀਨੇ ਰਹਿ ਜਾਣਗੇ। ਲੈ ਚੱਲ ਇੱਧਰਲੇ ਬੰਨੇ ਲੈ ਚੱਲ।
ਆਪ ਇਹ ਬਾਦਸ਼ਾਹ ਦੀ
ਠੀਕ ਆ, ਆਪ ਆ ਗਈ ਬਾਦਸ਼ਾਹ ਦੀ। ਤੇ ਸੀਮਨ ਕਿਹੜਾ ਲੱਗਿਆ ਬਾਈ ਤੇ?
ਸੀਮਨ ਅਰਜਨ ਵੀਰੇ, LDF ਦਾ।
LDF ਦਾ ਘੁਮਾ ਲਾ ਚੋਬਰਾ ਇੱਥੋਂ।
ਅਰਜਨ
ਨੀਲੀ ਰਾਵੀ ਦੀ ਆ ਗਿਆ ਵੀ
ਨੀਲੀ ਰਾਵੀ ਦਾ ਵੀਰੇ।
ਆ। ਘੁਮਾ ਲਾ, ਘੁਮਾ ਲਾ। ਕਿੰਨਾ ਕੁ ਦੁੱਧ ਦਿੰਦੀ ਆ ਪੀਕ ਲੈਵਲ ਤੇ?
ਦੁੱਧ ਵੀਰੇ ਕੱਢ ਗਈ 17 ਲੀਟਰ।
17 ਕਿਲੋ ਬਾਈ ਕਹਿੰਦਾ ਪੀਕ ਲੈਵਲ ਤੇ ਚਵਾ ਜਾਂਦੀ ਆ। ਤੇ ਬਾਕੀ ਕੁਆਲਿਟੀ ਚੈੱਕ ਕਰ ਸਕਦਾ। ਥਣਾਂ ਦੀ ਭਾਰ ਬੋਝ ਦੀ ਗਾਰੰਟੀ ਦੇ ਦਾਂਗੇ ਬਾਈ 100 ਦੀ 100 ਹਰੇਕ ਪੱਖ ਤੋਂ।
ਬਿਲਕੁਲ ਪੂਰੀ ਗਾਰੰਟੀ ਨਾਲ ਵੀਰੇ।
ਅੱਜ ਜੇ ਕਿਸੇ ਭਰਾ ਨੇ ਮੈਂ ਕਹੂੰਗਾ ਵੀ ਅੱਜ ਲੈ ਕੇ ਜਾਣੀ ਆ, ਭਾਰ ਬੋਝ ਦੀ ਥਣਾਂ ਦੀ ਉਹਦੀ ਓਟ ਰਹੂਗੀ ਆਪਣੀ।
ਬਿਲਕੁਲ ਜੀ, ਬਿਲਕੁਲ।
ਠੀਕ ਆ। ਤੇ ਰੇਟ ਬਾਈ ਇਹਨਾਂ ਦਾ ਫਿਰ?
ਰੇਟ ਬਾਈ ਫੋਨ ਤੇ ਕਰ ਲਾਂਗੇ।
ਫੋਨ ਤੇ ਬਾਹਲੇ ਤਾਂ ਨਹੀਂ ਮੰਗਦਾ?
ਨਾ ਨਾ,
ਠੀਕ ਆ ਗੱਲ ਆ। ਰੇਟ ਬਾਈ ਕਹਿੰਦਾ ਫੋਨ ਤੇ ਰਹੂਗਾ ਤੇ ਰੇਟ ਰਹੂਗਾ ਮੰਨ ਲਓ ਕੁਆਲਿਟੀ ਦੇ ਹਿਸਾਬ ਦਾ। ਢਾਂਚਾ ਬਹੁਤ ਸੋਹਣਾ ਰੱਖਦੀ ਆ ਤੇ ਉੱਤੋਂ ਬਾਡੀ ਦੀ ਚੌੜਾਈ ਚੈੱਕ ਕਰ ਸਕਦੇ ਹੋ ਤੇ ਥੱਲਿਓਂ ਝੋਲ ਵੀ ਮੈਂ ਕਹੂੰਗਾ ਆਰਡਰ 'ਚ ਫੁੱਲ ਝੋਲ ਆ ਗਈ ਪੂਰੀ। ਜਿਹੜੇ ਸੱਜਣ ਨੇ ਨਾ ਨੀਲੀ ਦੇ ਟੌਪ ਦੇ ਬੱਚੇ ਲੈਣੇ ਆ, ਉਹ ਸੱਜਣੇ ਮੱਝ ਜ਼ਰੂਰ ਲੈ ਕੇ ਜਾਇਓ ਬਾਈ ਤੋਂ, ਕਿਉਂਕਿ ਹੁਣ 2 ਨੰਬਰ ਤੇ ਨਾ ਤੁਹਾਨੂੰ ਇਹਦੀ ਕੱਟੀ ਇਹ ਦਿਖਾਊਂਗਾ ਮੈਂ ਵੀ ਇਹ ਰਿਜ਼ਲਟ ਕਿੱਦਾਂ ਦਾ ਪਾਉਂਦੀ ਆ। ਆਹ ਕੱਟੀ ਕਰ ਸਕਦੇ ਹੋ ਚੈੱਕ। ਆ ਜਾ ਲਿਆ ਚੋਬਰਾ, ਖੋਲ ਲੈ ਇੱਧਰਲੇ ਬੰਨੇ।
ਤੇ 2 ਨੰਬਰ ਤੇ ਸੱਜਣੋ ਆਹ ਕੱਟੀ ਲੱਗਿਆ ਦਿਖਾਉਣ, ਟੇਢੇ ਕੱਟ ਚ ਆ ਗਈ, ਉਸੇ ਮੱਝ ਦੀ ਕੱਟੀ ਆ ਇਹ।
ਅਲਬਖਸ਼ ਦੀ।
ਇਹ ਆ ਗਈ ਬਾਈ ਕਹਿੰਦਾ ਲੌਂਗੋਵਾਲ ਦੀ, ਜਿਹੜਾ ਪਹਿਲਾਂ ਹੁਣ ਤੂਤ ਵਗ ਗਿਆ, ਅਲਬਖਸ਼ ਦੀ। ਦੰਦੋਂ ਕਿਵੇਂ ਰਹੂਗੀ ਬਾਈ?
ਦੰਦੋਂ ਖੀਰੀ ਹੈ ਜੀ।
ਦੰਦੋਂ ਰਹੂਗੀ ਖੀਰੀ। ਤੇ ਇਧਰਲੇ ਬੰਨੇ ਘੁਮਾ ਦੇ ਬਾਈ, ਐਂ ਦੀ ਲੈ ਚੱਲ ਘੁਮਾ ਕੇ, ਕੱਟ ਕੁੱਟ ਚੈੱਕ ਕਰਾ ਦਾਂਗੇ।
ਟੈਂਕ ਤੋਂ ਗੱਭਣ।
ਗੱਬਣ ਕਿਹੜੇ ਤੋਂ ਬਾਈ ਇਹ?
ਟੈਂਕ ਤੋਂ ਜੀ।
ਟੈਂਕ ਤੋਂ ਆ। ਲੈ ਚੱਲ ਇਧਰਲੇ ਬੰਨੇ ਲੈ ਚੱਲ। ਆਪ ਆ ਗਈ ਬਾਈ ਕਹਿੰਦਾ ਅਲਬਖਸ਼ ਦੀ, ਟੈਂਕ ਤੋਂ ਗੱਬਣ, ਦੰਦੋਂ ਰਹੂਗੀ ਖੀਰੀ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹ 1 ਨੰਬਰ ਵਾਲੀ ਮੱਝ ਦੀ ਕੱਟੀ ਆ ਗਈ। ਥੋੜਾ ਜਿਹਾ ਅੰਦਰ ਰਹਿਣ ਕਰਕੇ ਕਹੂੰਗਾ ਮੈਂ, ਰੰਗ ਇਦਾਂ ਦਾ ਹੋ ਗਿਆ। ਤੇ ਥੱਲੇ ਦੀ ਰਹੂਗੀ ਬਿਲਕੁਲ ਸਾਫ਼ ਕੁਆਲਿਟੀ, ਇੱਥੋਂ ਕਰ ਸਕਦੇ ਹੋ ਚੈੱਕ। ਆ ਲੈ ਚੱਲ ਬਾਈ, ਲੈ ਚੱਲ ਘੁਮਾ ਕੇ, ਘੁਮਾ ਲਾ, ਘੁਮਾ ਲਾ, ਇਧਰਲੇ ਬੰਨੇ ਘੁਮਾ ਲਾ ਇੱਥੋਂ। ਤੇ ਇਹਦੀ ਮਾਂ 1 ਨੰਬਰ ਵਾਲੀ ਜਿਹੜੀ ਦਿਖਾਈ ਆਪਾਂ, ਉਹਦਾ ਕਿੰਨਾ ਦੁੱਧ ਦੱਸਿਆ ਸੀ ਬਾਈ?
ਬਿਲਕੁਲ ਜੀ ਬਿਲਕੁਲ। 17 ਕਿਲੋ ਜੀ।
17 ਦੇ ਲਗਭਗ ਇਹਦੀ ਮਾਂ ਦਾ ਦੁੱਧ ਆ ਗਿਆ। ਅਲਬਖਸ਼ ਦੀ ਆਪ, ਟੈਂਕ ਤੋਂ ਗੱਬਣ ਜੀ।
ਟੈਂਕ ਤੋਂ ਗੱਭਣ।
ਠੀਕ ਹੈ ਗੱਲ। ਇਹ ਆ ਗਈ ਬਾਈ ਕਹਿੰਦਾ ਟੈਂਕ ਤੋਂ ਗੱਬਣ। ਰੇਟ ਆ ਜਿਹੜਾ, ਰੇਟ ਸਾਰੇ ਪਸ਼ੂਆਂ ਦਾ ਬਾਈ ਕਹਿੰਦਾ ਫੋਨ ਤੇ ਕਰਨਾ। ਕਈ ਵਾਰੀ ਜਿਹੜੇ ਜਿਹੜੇ ਪਸ਼ੂ ਖੜ ਗਏ ਉਹ ਬਾਈ ਕਹਿੰਦਾ ਤਿਆਰ ਕਰਕੇ ਵੇਚ ਦਾਂਗੇ, ਤੇ ਜਿਹੜੇ ਜਿਹੜੇ ਹਰਪ੍ਰੀਤ ਬਾਈ ਨਾਲ ਦੀ ਨਾਲ ਕਹਿ ਲਈਏ ਵੀ ਵਿਕੀ ਜਾਣਗੇ, ਉਹਦਾ ਰੇਟ ਉਦਾਂ ਦਾ ਰਹੂਗਾ ਫਿਰ।
ਉਹਨਾਂ ਦਾ ਰੇਟ ਉਦਾਂ ਦਾ ਉਹ ਜਿਹੜਾ ਹੁਣ ਸੂਣ ਦਾ ਟਾਈਮ ਰਹਿੰਦਾ ਉਹੋ ਜਿਹਾ ਆਪਾਂ ਘਟਾ ਕੇ ਦੇਵਾਂਗੇ, ਜੇ ਸੂਣ ਤੇ ਆਇਆ ਤਾਂ ਉਹ ਫਿਰ।
ਠੀਕ ਹੈ ਗੱਲ। ਆ ਸੂਣ ਤੇ ਆਈਆਂ ਦਾ ਬਾਈ ਕਹਿੰਦਾ ਉਦਾਂ ਦਾ ਰੇਟ ਕਰ ਦਾਂਗੇ। ਤੇ ਦੰਦੋਂ ਖੀਰੀ ਦੇ ਹਿਸਾਬ ਨਾਲ ਸਰੀਰ ਕੱਟੀ ਦਾ ਇਹ ਕਹੂੰਗਾ ਵੀ ਬਾਹਲਾ ਅਸਲ ਸਰੀਰ ਲੱਗਿਆ। ਇਹ ਆ ਗਈ 2 ਨੰਬਰ ਤੇ। ਤੇ ਹੁਣ ਲਿਆ ਚੋਬਰਾ 3 ਨੰਬਰ ਵਾਲੀ ਕੱਟੀ। ਤੇ ਇਹ ਆ ਗਈ ਸੱਜਣੋ 3 ਨੰਬਰ ਵਾਲੀ ਕੱਟੀ। ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਅਜੂਬੇ ਦੀ ਹੈ ਜੀ।
ਇਹ ਨੀਲੀ ਰਾਵੀ ਵਾਲੇ ਅਜੂਬੇ ਦੀ। ਤੇ ਇਹ ਦੰਦੋਂ ਕਿਵੇਂ ਰਹੂਗੀ?
ਇਹ ਦੰਦੋਂ ਦੋਂਦੀ ਹੈ ਵੀਰੇ।
ਦੋ ਦੰਦ।
ਹਾਂਜੀ,
ਹਾਂ, ਥੋੜਾ ਤੁਰਦੀ ਘੱਟ ਆ ਨਾ। ਆ ਬਾਹਰਲੇ ਬੰਨੇ ਬਾਈ ਕਹਿੰਦਾ ਕੱਢਦੇ ਨਹੀਂ ਪਸ਼ੂ, ਇਹ ਮੰਨ ਲਓ ਵੀ ਜਿੱਥੇ ਖੜੇ ਨੇ ਉੱਥੇ ਹੀ ਜਵਾਨ ਹੋ ਗਏ ਖੜੇ ਖੜੇ ਹਨਾ।
ਉੱਥੇ ਜਵਾਨ ਹੋ ਗਿਆ।
ਹਾਂ, ਤੇ ਥੱਲੋਂ ਰਹੂਗੀ 100 ਦਾ 100, ਥਣ ਰਹਿਣਗੇ ਸਿੰਗਲ ਚਾਰ। ਥੋੜਾ ਨੇੜਿਓਂ ਫੜ ਕੇ ਤੋੜ ਦੇ, ਇਧਰਲੇ ਬੰਨੇ ਤਲਿਆਰੇ ਦਾ ਕਰਦੀ ਆ ਥੋੜਾ ਜਿਹਾ।
ਨਹੀਂ, ਤਲਿਆਰੇ ਦੀ ਹਰਕਤ ਕਰਦੀ ਹੈ।
ਤੇ ਇੱਥੋਂ ਘੁਮਾ ਲਾ ਬਸ, ਘੁਮਾ ਲਾ, ਘੁਮਾ ਲਾ, ਘੁਮਾ ਲਾ, ਲੈ ਚੱਲ ਉਧਰਲੇ ਬੰਨੇ। ਤੇ ਇੱਥੇ ਤੋਂ ਕੱਟ ਕੁੱਟ ਸੱਜਣੋ ਇਹਦਾ ਵੀ ਬੜਾ ਕਮਾਲ ਦਾ ਲੱਗਿਆ। ਇਹ ਆ ਗਈ ਬਾਈ ਕਹਿੰਦਾ ਅਜੂਬੇ ਦੀ, ਦੰਦੋਂ ਦੁੱਗੀ ਤੇ ਗੱਬਣ ਆ ਗਈ ਹਰੀਕ ਵਾਲੇ ਡਾਇਮੰਡ ਤੋਂ।
ਡਾਇਮੰਡ ਤੋਂ ਗੱਭਣ। ਡਾਇਮੰਡ ਤੋਂ।
ਇੱਥੇ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਪਰੇਸ਼ਾਨ ਨਾ ਕਰ, ਫੇਸ ਕਰ ਦੇ ਉਰਲੇ ਬੰਨੇ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕਾ ਬਾਈ?
ਇਹਦੀ ਮਾਂ ਦਾ ਦੁੱਧ ਸੀਗਾ 18 ਕੁ ਲੀਟਰ ਜੀ।
18 ਲੀਟਰ। ਇਹਦੀ ਮਾਂ ਹੈਗੀ ਆਪਣੇ ਕੋਲੇ?
ਨਹੀਂ, ਉਹ ਨਹੀਂ, ਉਹ ਸੇਲ ਕਰਤੀ।
ਠੀਕ ਆ ਗੱਲ ਆ। ਇਹਦੀ ਮਾਦਰ ਬਾਈ ਕਹਿੰਦਾ ਸੇਲ ਕਰਤੀ। ਤੇ ਬਾਕੀ ਕੁਆਲਿਟੀ ਚੰਗੀ ਆ। ਮੂੰਹ ਕਰਦੇ ਉਰਲੇ ਬੰਨੇ ਦੋਸਤ, ਇਹ ਕਰਦੇ ਕਰਦੇ ਢਿੱਲੀ ਛੱਡ ਦੇ, ਇੱਥੋਂ ਕਰਾ ਦੇ ਚੈੱਕ ਕਰਦੇ ਫੇਸ ਉਰਲੇ ਬੰਨੇ। ਤੇ ਇਹ ਬਾਈ ਜਿਵੇਂ ਆਪਾਂ ਅਜੂਬੇ ਦੀ ਦੱਸਦੇ ਆ, ਉਹ ਚੀਜ਼ ਦੀ ਆਪਣੀ ਗਾਰੰਟੀ ਰਹੂਗੀ?
ਬਿਲਕੁਲ ਗਾਰੰਟੀ ਹੈ ਵੀਰੇ, ਜਿਹੜੀ ਚੀਜ਼ ਕਹਾਂਗੇ ਉਹ ਹੋਊਗੀ।
ਠੀਕ ਆ। ਦੰਦੋਂ ਦੁੱਗੀ ਤੇ ਗੱਬਣ ਕਿਹੜੇ ਦੱਸਿਆ, ਕਿੰਨੇ ਮਹੀਨਿਆਂ ਦੀ?
ਦੰਦੋਂ ਦੋ ਗੱਭਣ ਡਾਇਮੰਡ ਤੋਂ ਜੀ। ਇਹ ਹੈਗੀ ਆ 5 ਮਹੀਨੇ ਦੀ ਗੱਭਣ।
ਉਹ ਜਿਹੜੀ 2 ਨੰਬਰ ਤੇ ਦਿਖਾਈ ਆ ਉਹ
ਉਹਨੂੰ ਤਾਂ 2 ਮਹੀਨੇ ਰਹਿੰਦੇ ਸੂਣ ਚ,
ਉਹਦੇ 2 ਮਹੀਨੇ ਬਾਕੀ ਨੇ। ਜਿਹੜੀ 2 ਨੰਬਰ ਤੇ ਕੱਟੀ ਦਿਖਾਈ ਆ, ਇਹ ਆ ਗਈ ਬਾਈ ਕਹਿੰਦਾ 5 ਮਹੀਨਿਆਂ ਦੀ ਗੱਬਣ। ਤੇ ਥੱਲਿਓਂ ਕੁਆਲਿਟੀ ਚੈੱਕ ਕਰ ਸਕਦੇ ਹੋ ਕੱਟੀ ਦੀ, ਥਣ ਪੂਰੀ ਬਿੱਥੀ ਤੇ ਲੱਗਿਆ। ਬਾ ਘੁਮਾ ਲਾ ਬਾਈ, ਲੈ ਚੱਲ ਇੱਧਰਲੇ ਬੰਨੇ। ਸੁਭਾਅ ਦੀ ਰਹੂਗੀ ਬਿਲਕੁਲ ਠੰਡੀ ਸੀਲ ਆ। ਬਾ ਤਲਿਆਰੇ ਦੀ ਕਹੂੰਗਾ ਮੈਂ, ਥੋੜੀ ਔਲ ਮਨਾਉਂਦੀ ਆ। ਮਗਰਲੇ ਬੰਨੇ ਹੱਕ ਦੋ ਜੀ। ਇਹ ਰਹੂਗੀ ਪੂਰੇ ਪੰਜਾਂ ਦੀ ਗੱਭਣ ਆ। ਤੇ ਜਿਵੇਂ 5 ਮਹੀਨਿਆਂ ਦੀ ਕਹੀ ਆ ਬਾਈ, ਕੋਈ ਚੈੱਕ ਪਾਸ ਕਰਾ ਕੇ ਲੈ ਜਾ ਆਪਣੇ ਕੋਲ?
ਜਦੋਂ ਮਰਜੀ ਜੀ, ਜਿਹੜਾ ਮਰਜੀ।
ਠੀਕ ਆ, ਵੀ ਜਿਹੜਾ ਵੀ ਭਰਾ ਲੈਣ ਆਊਗਾ ਉਹ ਮੈਂ ਕਹੂੰਗਾ ਵੀ ਬਾਈ ਦੇ ਘਰੋਂ ਚੈੱਕ ਪਾਸ ਕਰਾ ਕੇ ਲੈ ਜਿਓ। ਤੇ ਜਿਹੜੇ ਸੀਮਨ ਦੀ ਬਾਈ ਕਹਿੰਦਾ ਦੱਸਤੀ ਉਹਦੀ ਵੀ ਗਾਰੰਟੀ ਰਹੂਗੀ, ਤੇ ਜਿਹੜਾ ਸੀਮਨ ਲੱਗਿਆ ਮੈਂ ਕਹੂੰਗਾ ਅੱਗੇ ਉਹਦੀ ਵੀ ਬਾਈ ਕਹਿੰਦਾ ਗਾਰੰਟੀ ਰਹੂ। ਕੱਦ ਕਾਠ ਕੱਟੀ ਦਾ ਚੰਗਾ, ਛੋਟੀ ਕੋਈ ਸੱਜਣ ਮੰਨ ਨਾ ਲਵੇ, ਕੁਆਲਿਟੀ ਤੁਹਾਡੇ ਸਾਹਮਣੇ ਆ। ਇਹਦਾ ਆ ਗਿਆ ਤੀਜਾ ਨੰਬਰ ਤੇ ਹੁਣ ਚੋਬਰਾ ਲਿਆ 4 ਨੰਬਰ ਵਾਲੀ।
ਤੇ ਇਹਦਾ ਨੰਬਰ ਸੱਜਣੋ ਰਹੂਗਾ ਚੌਥਾ। ਕੱਦ ਕਹੂੰਗਾ ਆ ਗਿਆ ਫੁੱਲ ਵੱਡਾ। ਤੇ ਇਹਦੀ ਉਮਰ ਕਿਵੇਂ ਆ, ਦੰਦੋਂ ਕਿਵੇਂ ਬਾਈ?
ਇਹ ਦੰਦੋਂ ਖੀਰੀ ਹੈ ਵੀਰੇ।
ਦੰਦੋਂ ਖੀਰੀ ਤੇ ਯਾਰ ਵੱਡੀ ਤਾਂ ਬਾਹਲੀ ਆ ਖੀਰੀ ਦੇ ਹਿਸਾਬ ਨਾਲ ਨਾ।
ਇਹਦੀ ਮੱਝ ਮਾਂ ਹਰਿਆਣੇ ਚੋਂ ਲਿਆਂਦੀ ਸੀ ਆਪਾਂ।
ਹਾਂਜੀ।
ਤੀਜੇ ਸੂਏ 21 ਕਿਲੋ ਦੁੱਧ ਦੇ ਕੇ ਗਈ ਆ ਆਪਣੇ ਕੋਲ।
ਇਹ ਕਿਹੜੇ ਸੀਮਨ ਦੀ ਆ?
ਇਹ ਨਵਾਬ ਦੀ।
ਨਵਾਬ ਦੀ, ਆਪਾਂ ਕਹਿ ਲਈਏ ਸਰਸਵਤੀ ਵਾਲੇ ਦੀ।
ਸਰਸੇ ਸਾਡੇ ਬੱਚੇ।
ਠੀਕ ਆ ਗੱਲ। ਆ ਇਹ ਬਾਈ ਕਹਿੰਦਾ ਨਵਾਬ ਦੀ, ਜੈਡ ਬਲੈਕ ਰਹੂ। ਘੁਮਾ ਲਾ ਚੋਬਰਾ ਇਧਰਲੇ ਬੰਨੇ, ਘੁਮਾ ਲਾ ਉਤਲੇ ਬੰਨੇ। ਤੇ ਕੱਦ ਤਾਂ ਬਾਈ ਯਾਰ ਖਾਸਾ ਵੱਡਾ ਲੱਗਦਾ। ਖੀਰੀ ਹੈਗੀ ਆ ਜਮਾ ਪਿਓਰ ਖੀਰੀ ਆ।
ਖੀਰੀ ਆ ਖਰਚ ਉਹ ਖੜ ਜੀ, ਦਾ ਮੂੰਹ ਪੱਟ ਲਈ।
ਪਰੇਸ਼ਾਨ ਨਾ ਕਰ, ਕੋਈ ਗੱਲ ਨਹੀਂ, ਉਹਦਾ ਜਿਹੜਾ ਸੱਜਣ ਆਊਗਾ ਉਹਨੂੰ ਦਿਖਾ ਦਿਓ। ਇਹ ਗੱਬਣ ਹੈਗੀ ਆ ਬਾਈ?
ਨਹੀਂ ਵੀਰੇ, ਇਹ ਗੱਬਣ ਨਹੀਂ।
ਇਹ ਬਾਈ ਕਹਿੰਦਾ ਖਾਲੀ ਆ ਫਿਲਹਾਲ, ਦੰਦੋਂ ਰਹੂਗੀ ਖੀਰੀ ਤੇ ਆਪ ਆ ਗਈ ਬਾਈ ਕਹਿੰਦਾ ਨਵਾਬ ਦੀ। ਥੋੜਾ ਜਿਹਾ ਕਹੂੰਗਾ ਵੀ ਪਸ਼ੂ ਬਾਈ ਕਹਿੰਦਾ ਕਦੇ ਖੋਲੇ ਨਹੀਂ, ਕਿਉਂਕਿ ਰੰਗ ਵੀ ਤੁਹਾਨੂੰ ਉਹਦੇ ਕਰਕੇ ਥੋੜਾ ਫਿੱਕਾ ਲੱਗੂ। ਛੱਤ ਥੱਲੇ ਬੰਦੀਆਂ ਰਹਿੰਦੀਆਂ, ਖੋਲ ਕੇ ਛੱਡ ਦੇ ਇੱਧਰਲੇ ਬੰਨੇ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਕੱਦ ਰਹੂਗਾ ਪੂਰਾ ਫੁੱਲ ਵੱਡਾ ਤੇ ਨੰਬਰ ਇਹਦਾ ਰਹੂਗਾ ਚੌਥਾ। ਤੇ ਹੁਣ ਚੋਬਰਾ ਲਿਆ ਪੰਜਵੇਂ ਨੰਬਰ ਵਾਲੀ, ਤੇ ਇਹਦਾ ਨੰਬਰ ਰਹੂਗਾ ਪੰਜਵਾਂ। ਤੇ ਇਹ ਕਿਹੜੇ ਦੀ ਆ ਬਾਈ?
ਇਹ ਰਫਤਾਰ ਦੀ ਹੈ ਵੀਰੇ।
ਇਹ ਰਫਤਾਰ ਦੀ।
ਉਹ ਜਿਹੜੀ ਮੱਝ ਆਪਣੇ ਕੋਲੇ ਖੜੀ ਆ, 20 ਦਿਨ ਲੈਂਦੀ ਆ ਸੂਣ ਨੂੰ, ਉਹਦੀ ਹੈ ਝੋਟੀ ਹੈ।
ਓਕੇ, ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਉਹ ਦੇਗੀ ਵੀਰੇ 20 ਕਿਲੋ ਪਲੱਸ।
20 ਕਿਲੋ ਆ। ਇਹਦੀ ਮਾਂ ਦਾ ਬਾਈ ਕਹਿੰਦਾ 20 ਤੋਂ ਪਲੱਸ ਆ ਗਿਆ। ਇਹਦੀ ਮਦਰ ਖੜੀ ਵੀ ਆ, ਉਹਦੇ 20 ਦਿਨ ਪੈਂਡਿੰਗ ਨੇ। ਬਾਈ ਕਹਿੰਦਾ ਅੱਜ ਵੇਚ ਉਹ ਵੀ ਦੇਵਾਂਗੇ ਜੇ ਕੋਈ ਸੱਜਣ ਚੰਗੀ ਕੀਮਤ ਲਾ ਦੂਗਾ। ਤੇ ਇਹਦੀ ਮਾਂ ਦੀ ਇਹਦੇ ਨਾਲ DNA ਦੀ ਗਾਰੰਟੀ ਦੇ ਦਾਂਗੇ ਬਾਈ?
ਬਿਲਕੁਲ ਜੀ, ਫੁੱਲ ਗਾਰੰਟੀ ਹੈ।
ਠੀਕ ਆ ਗੱਲ। ਇਹ ਗੱਭਣ ਹੈ?
ਇਹ ਗੱਬਣ ਹੈ ਜੀ, ਬੇਤਾਬ।
ਆ ਲੈ ਚੱਲ ਇਹਨੂੰ ਤੋਰ ਦੇ। ਕਿਹੜੇ ਤੋਂ ਗੱਭਣ ਇਹ?
ਬੇਤਾਬ ਤੋਂ ਜੀ।
ਇਹ ਆ ਗਈ ਬਾਈ ਕਹਿੰਦਾ ਬੇਤਾਬ ਤੋਂ ਗੱਭਣ। ਦੰਦੋਂ ਕਿਵੇਂ ਰਹੂਗੀ ਬਾਈ?
ਦੰਦੋਂ ਖੀਰੀ ਹੈ ਜੀ ਮੇਰੇ।
ਦੰਦੋਂ ਖੀਰੀ। ਇੱਕ ਗੱਲ ਤੁਹਾਨੂੰ ਦੱਸ ਦਵਾਂ, ਜਗ੍ਹਾ ਜ਼ਰੂਰ ਘੱਟ ਆ ਪਰ ਹੀਰੇ ਸਾਹਮਣੇ ਬੈਠਾ ਇਹ ਸੱਜਣ। ਬੜੀਆਂ ਕਮਾਲ ਦੀਆਂ ਝੋਟੀਆਂ, ਹਾਈਟ ਵੀ ਫੁੱਲ ਆ। ਤੇ ਦੰਦੋਂ ਖੀਰੀ ਦੱਸਿਆ ਬਾਈ?
ਦੰਦੋਂ ਖੀਰੀ ਜੀ।
ਆ ਦੰਦੋਂ ਰਹੂਗੀ ਬਾਈ ਕਹਿੰਦਾ ਖੀਰੀ ਤੇ ਫੁੱਲ ਵੱਡਾ ਕੱਦ, ਮਾਂ ਦਾ ਦੁੱਧ ਵੀ 20 ਪਲੱਸ, ਆਪ ਰਫਤਾਰ ਦੀ, ਬੇਤਾਬ ਤੋਂ ਆ ਗਈ ਗੱਬਣ। ਲੈ ਚੱਲ ਚੋਬਰਾ ਅੰਦਰਲੇ ਬੰਨੇ। ਇਹਦਾ ਨੰਬਰ ਆ ਗਿਆ ਪੰਜਵਾਂ। ਇਹ ਮੰਨ ਲਓ ਵੀ ਤੁਹਾਨੂੰ ਨਾ ਮੰਨ ਲਓ ਮੈਂ ਪੰਜ ਤੋਹਫੇ ਪੀਸ ਦਿਖਾਤੇ ਇਹ ਸੱਜਣ ਕੋਲੋਂ, ਬਹੁਤ ਕਮਾਲ ਦੀਆਂ ਕੱਟੀਆਂ ਆ ਗਈਆਂ। ਤੇ ਬਾਕੀ ਇੱਥੇ ਤੋਂ ਕੁਆਲਿਟੀ ਕਰ ਸਕਦੇ ਹੋ ਚੈੱਕ। ਥਣ ਬਾਈ ਸਿੰਗਲ ਚਾਰ ਚਾਰ ਹੀ ਰਹਿਣਗੇ?
ਸਿੰਗਲ 4 4 ਵੀਰੇ।
ਠੀਕ ਆ ਗੱਲ। ਆਇਆ ਨੰਬਰ ਬੋਲ ਦੇ ਤੇਰਾ, ਫੋਨ ਨੰਬਰ ਬੋਲ ਦਿਓ ਜੀ।
ਨੰਬਰ ਵੀਰੇ 98142 67781।
ਹਾਂਜੀ। 98142
67781।
67781 ਬਾਈ ਦਾ ਨੰਬਰ ਆ। ਇੱਕ ਮੱਝ ਦਾ ਤੁਹਾਨੂੰ ਆਹ ਦਿਖਾਤੀ ਇੱਕ ਨੰਬਰ ਤੇ, ਇਹਦੇ 2 ਮਹੀਨੇ ਪੈਂਡਿੰਗ ਨੇ।
2 ਮਹੀਨੇ ਜੀ।
ਇਹਦੇ ਵੀ 2 ਪੈਂਡਿੰਗ ਆ ਤੇ 2 ਨੰਬਰ ਵਾਲੀ ਦੇ ਵੀ 2 ਮਹੀਨੇ ਪੈਂਡਿੰਗ ਆ ਗਏ। ਤੇ ਬਾਕੀ ਨਾ ਤੁਹਾਨੂੰ ਮੈਂ ਪਿਛਲੇ ਬੰਨੇ ਜਾ ਕੇ ਦਿਖਾ ਦੂੰਗਾ। ਜਗ੍ਹਾ ਦਾ ਵਾਸ ਆ, ਜਗ੍ਹਾ ਕਰਕੇ ਬਾਈ ਕਹਿੰਦਾ ਵੇਚਣਾ ਨੇ। ਇਹ ਕੱਟੀ ਤਾਂ ਇਸੇ ਮੱਝ ਦੀ ਆ ਗਈ, 2 ਮਹੀਨੇ ਬਾਕੀ। ਤੇ ਆਹ ਆ ਗਈ 5 ਮਹੀਨਿਆਂ ਦੀ ਗੱਭਣ, ਤੇ ਆਹ ਆ ਗਈ ਮੰਨ ਲਓ ਦੰਦੋਂ ਖੀਰੀ ਹਲੇ ਖਾਲੀ। ਤੇ ਇਹ ਕਿੰਨੇ ਮਹੀਨੇ ਦੀ ਦੱਸਿਆ ਦੀ ਲਾਸਟ ਵਾਲੀ ਕੱਟੀ ਬਾਈ?
ਇਹ 3 ਮਹੀਨੇ ਦੀ ਗੱਭਣ।
ਇਹ 3 ਮਹੀਨਿਆਂ ਦੀ ਚੈੱਕ ਪਾਸ। ਤੇ ਆਹ ਨਾਲ ਇਹਦੀ ਮਾਦਰ ਖੜੀ ਆ, ਇਹ ਦੰਦੀ ਆ 20 ਪਲੱਸ, 20-25 ਦਿਨ ਪੈਂਡਿੰਗ ਨੇ। ਜੇ ਕੋਈ ਸੱਜਣਾ ਚੰਗੀ ਕੀਮਤ ਲਾ ਦੂ ਤਾਂ ਬਾਈ ਕਹਿੰਦਾ ਇਹਦੀ ਮਦਰ ਵੀ ਸੇਲ ਕਰ ਦਾਂਗੇ। ਇਹ ਸਾਰੇ ਪਸ਼ੂ ਬਾਈ ਕੋਲ ਵਿਕਾਊ ਨੇ, ਨੰਬਰ ਸਕਰੀਨ ਤੇ ਚੱਲਦਾ, ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਬੱਸੀਆਂ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਰਹੂਗਾ ਲੁਧਿਆਣਾ। ਧੰਨਵਾਦ ਜੀ।